ਤੁਹਾਡੇ ਗਲ ਦੇ ਵਿੱਚ ਹਾਰ ਵੀ ਹੈ, ਤੁਹਾਡਾ ਸਨਮਾਨ ਵੀ ਕਰ ਦਿੱਤਾ ਗਿਆ ਹੈ। ਅੱਜ ਪਹਿਲਾ ਦਿਨ ਆਗਾਜ਼ ਤੁਸੀਂ ਆਪਣੇ ਵਿਧਾਨ ਸਭਾ ਹਲਕੇ ਤੋਂ ਕੀਤਾ ਹੈ। ਇਸ ਕੰਪੇਨ ਨੂੰ ਤੁਸੀਂ ਕਿਸ ਤਰੀਕੇ ਨਾਲ ਸੋਚ ਰਹੇ ਹੋ?
ਕਾਂਗਰਸ ਹਾਈ ਕਮਾਂਡ ਨੇ ਮੇਰੇ ਤੇ ਵਿਸ਼ਵਾਸ ਜਤਾਇਆ, ਸਾਹੋਕੇ ਪਰਿਵਾਰ ਤੇ ਵਿਸ਼ਵਾਸ ਜਤਾਇਆ। ਉਸੇ ਤਰ੍ਹਾਂ ਇਹ ਜਿਹੜਾ ਮੈਂ ਇਹ ਸੀਟ ਹੈ ਜਿਹੜੀ, ਇਹ ਵੱਡੀ ਲੀਡ ਨਾਲ ਜਿੱਤ ਕੇ ਉਹਨਾਂ ਦੀ ਝੋਲੀ 'ਚ ਪਾਉਣੀ ਚਾਹੁੰਦੀ ਹਾਂ।
ਪਰ ਤੁਹਾਡੀ ਇੱਕ ਪੋਸਟ ਜਿਹੜੀ ਕੱਲ ਵਾਇਰਲ ਹੋਈ ਹੈ, ਪਰਸੋਂ ਵੀ ਵਾਇਰਲ ਹੋ ਗਈ ਸੀ, ਪਹੁੰਚ ਗਈ ਸੀ ਫਰੀਦਕੋਟ ਵਾਲਿਆਂ ਕੋਲ ਕਿ ਇਹ ਕੋਈ ਅਮਰਜੀਤ ਕੌਰ ਸਾਹੋਕੇ ਹੈਗੇ ਨੇ, ਉਹਨਾਂ ਨੂੰ ਟਿਕਟ ਦੇ ਦਿੱਤੀ ਗਈ ਹੈ।
ਜੀ
ਪਰ ਉਸ ਤੋਂ ਬਾਅਦ ਫਿਰ ਖਬਰਾਂ ਆਉਣ ਲੱਗੀਆਂ, ਨਹੀਂ ਨਹੀਂ ਨਹੀਂ, ਫੇਕ ਹੈ, ਫੇਕ ਹੈ, ਇਦਾਂ ਨਹੀਂ।
ਜੀ, ਬਟ ਲੋਕ ਜੀ ਲੋਕਾਂ ਨੂੰ ਐਕਚੁਅਲੀ ਪਤਾ ਸੀਗਾ, ਲੋਕ ਆਪਣੇ ਅੰਦਾਜ਼ੇ ਲਾਈ ਜਾਂਦੇ ਸੀ ਵੀ ਜਿਹੜੀ ਇਹ ਟਿਕਟ ਹੈ ਲੋਕ ਸਭਾ ਹਲਕਾ ਫਰੀਦਕੋਟ ਦੀ, ਇਹ ਸਾਹੋਕੇ ਪਰਿਵਾਰ ਨੂੰ ਹੀ ਦਿੱਤੀ ਜਾਣੀ ਹੈ, ਕਿ ਜਿਨ੍ਹਾਂ ਨੇ ਮੈਨੂੰ ਮੇਰੇ ਜਨਮ ਦਿਨ ਤੇ ਟਿਕਟ ਦੇ ਕੇ ਐਡਾ ਵੱਡਾ ਸਰਪ੍ਰਾਈਜ਼ ਦਿੱਤਾ।
ਹੂੰ ਹੂੰ
I am very surprised ਔਰ ਮੈਂ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਮੈਂ ਸੋਸ਼ਲ ਮੀਡੀਆ ਤੇ ਲੇਡੀਜ਼ ਨੂੰ ਗੱਲ ਕਰਦੇ ਦੇਖਦੀ ਹਾਂ ਨਾ, ਉਹ ਕਹਿੰਦੀਆਂ ਵੀ ਸਾਡੇ ਨਾਲ ਐਡੇ ਐਡੇ ਲਾਰੇ ਲਾਏ, ਸਾਨੂੰ ਹਜ਼ਾਰ ਹਜ਼ਾਰ ਰੁਪਇਆ ਕਿਹਾ, ਔਰ ਕਈ ਵਿਚਾਰੀਆਂ ਲੇਡੀਜ਼ ਹੈ, ਉਹਨਾਂ ਨੂੰ ਹਜ਼ਾਰ ਰੁਪਇਆ ਹੀ ਬਹੁਤ ਵੱਡੀ ਚੀਜ਼ ਹੁੰਦਾ ਹੈ।
ਜੀ, ਕੰਪੇਨ ਦੇ ਵਿੱਚ ਵੀ ਉਹਨਾਂ ਦਾ ਏਜੰਡਾ ਹੈ ਬਕਾਇਦਾ ਤੌਰ ਤੇ ਕਿ ਤਰਤਾਲੀ ਹਜ਼ਾਰ ਨੌਕਰੀਆਂ ਪੰਜਾਬ ਦੇ ਵਿੱਚ ਦਿੱਤੀਆਂ।
ਬਟ ਬਟ ਉਹਨਾਂ ਨੂੰ ਆਰਡਰ ਨਹੀਂ ਦਿੱਤੇ,
ਕਰਮਜੀਤ ਅਨਮੋਲ ਹੋਰੀ ਇਸ ਗੱਲ ਦਾ ਪ੍ਰਚਾਰ ਕਰ ਰਹੇ।
ਬਟ ਉਹਨਾਂ ਨੂੰ ਆਰਡਰ ਨਹੀਂ ਦਿੱਤੇ।
ਜਦੋਂ ਜਿੱਤ ਕੇ ਜਾਂਦਾ ਲੀਡਰ, ਫਿਰ ਉਹਦੇ ਘਰ ਵਰਕਰਾਂ ਨੇ ਪਹੁੰਚਣਾ ਹੁੰਦਾ ਕੰਮ ਕਰਵਾਉਣ ਦੇ ਵਾਸਤੇ। ਉਹ ਢਾਂਚਾ ਕਿਸ ਤਰ੍ਹਾਂ ਦਾ ਰਹਿੰਦਾ? ਸਾਹੋਕੇ ਪਰਿਵਾਰ ਦੀ ਜੇ ਮੈਂ ਗੱਲ ਕਰਾਂ, ਵਰਕਰ ਪਹੁੰਚ ਕਰ ਸਕਦਾ ਆਰਾਮ ਨਾਲ ਤੁਹਾਡੇ ਤੱਕ?
ਮੇਰੇ ਕੋਲੇ ਜੀ ਮੈਂ ਲੋਕਲ ਹੈ, ਮੈਨੂੰ ਕੋਈ ਪ੍ਰੋਬਲਮ, ਮੈਂ ਤਾਂ ਸਕੂਟਰੀ ਤੇ ਹਾਲੇ ਵੀ ਜਾ ਕੇ ਲੋਕਾਂ ਨੂੰ ਮਿਲ ਲੈਂਦੀ ਆ। ਆਪਦੇ ਕੱਪੜੇ ਆ ਮੈਂ ਕਿਸੇ ਤੋਂ ਧਵਾਉਂਦੀ ਨਹੀਂ, ਮੈਂ ਆਪਣੇ ਸੂਟ ਆ ਜਿਹੜੇ ਹੁਣ ਵੀ ਆਪ ਧੋਣੀ ਆ।
ਹੂੰ ਪਰ ਜਦੋਂ ਜ਼ਿੰਮੇਵਾਰੀ ਮਿਲ ਜਦੋਂ ਜ਼ਿੰਮੇਵਾਰੀ ਮਿਲ ਗਈ ਉਦੋਂ ਕੋਈ ਧਵਾਉਣ ਧੋਣ ਵਾਸਤੇ ਰੱਖ ਲਿਆ ਜੇ ਲੋਕਾਂ ਕੋਲੇ ਜ਼ਿਆਦਾ ਜ਼ਿਆਦਾ, ਕਿਉਂਕਿ ਲੋਕਾਂ ਦੇ ਕੰਮ ਕਰਨੇ ਪੈਣਗੇ, ਤੁਹਾਨੂੰ ਸਿਕਿਉਰਿਟੀ ਦੀ ਲੋੜ ਨਹੀਂ ਪੈਂਦੀ।
ਔਰ ਮੈਂ ਜਦੋਂ ਮੈਨੂੰ ਦਿਖਣ ਨਾ ਵੀ ਸ਼ੈਂਕ 'ਚ, ਕੋਈ ਗੱਲ ਨਹੀਂ ਹੈ। ਨਹੀਂ, ਮੈਨੂੰ ਕੋਈ ਲੋੜ, ਮੈਂ ਤਾਂ ਅੱਜ ਵੀ ਹੁਣ ਵੀ ਮੈਂ ਤਾਂ ਇੱਥੋਂ ਤੁਸੀਂ ਮੈਨੂੰ ਸਕੂਟੀ ਦੇ ਦਿਓ, ਮੈਂ ਘਰੇ ਇਕੱਲੀ ਪਹੁੰਚ ਜੂੰਗੀ।
ਰਾਜਵਿੰਦਰ ਸਿੰਘ ਉਹ ਕਹਿ ਰਹੇ ਨੇ ਕਿ ਮੈਡਮ ਹੋਰੀ ਇੱਕ ਦੇਸ਼ ਦੇ ਪੀਆਰ ਨੇ, ਉਹਨਾਂ ਨੇ ਇੱਥੋਂ ਜੇ ਜਿੱਤ ਵੀ ਜਾਂਦੇ ਹੋ, ਕਹਿੰਦੇ ਇੱਕ ਪਰਸੈਂਟ ਮੰਨ ਲਓ ਕਿ ਉਹਨਾਂ ਨੂੰ ਤੁਸੀਂ ਜਿਤਾ ਵੀ ਦਿੰਦੇ ਹੋ, ਉਹਨਾਂ ਨੇ ਇੱਥੋਂ ਛੱਡਣਾ ਆਪਣਾ ਸਾਰਾ ਕੁਝ, ਜਾ ਕੇ ਆਪਣੇ ਵਿਦੇਸ਼ ਵਾਲੇ ਘਰ 'ਚ ਰਹਿਣਗੇ, ਉਹਨਾਂ ਨੇ ਤੁਹਾਡੇ ਤੋਂ ਕੀ ਲੈਣਾ?
ਔਰ ਇਹ ਉਹਨਾਂ ਨੂੰ ਵੀ ਪਤਾ ਹੈ, ਅਕਾਲੀ ਦਲ ਵਾਲਿਆਂ ਨੂੰ ਵੀ ਪਤਾ ਵੀ ਇਹਨਾਂ ਦੀ ਹਾਜ਼ਰੀ ਬਹੁਤ ਜ਼ਿਆਦਾ ਹੈ, ਇਸੇ ਕਰਕੇ ਉਹ ਇਹੋ ਜਿਹੀਆਂ ਚੀਜ਼ਾਂ ਨੂੰ ਲੈ ਕੇ ਆ ਰਹੇ।
ਹੂੰ
ਮਦਰ ਵੀ ਆ ਮੈਂ, ਵਾਈਫ ਵੀ ਆ, ਮੇਰੀਆਂ ਰਿਸਪੌਂਸਿਬਿਲਟੀਜ਼ ਵੀ ਹੈ ਐਜ਼ ਏ ਫੈਮਿਲੀ, ਉਹਨਾਂ ਨੂੰ ਵੀ ਮੈਂ ਨਿਭਾਉਣਾ ਨਾਲ ਨਾਲ।
ਜੀ ਹੂੰ ਜੀ।
ਔਰ ਲੋਕਾਂ ਨੂੰ ਸਾਰਿਆਂ ਨੂੰ ਪਤਾ ਹੈ, ਜਦੋਂ ਮੈਂ ਚੇਅਰਪਰਸਨ ਸੀ ਮੈਂ ਆਪਦੇ ਘਰ ਨੂੰ ਵੀ ਕਿਸ ਕਿਸ ਤਰ੍ਹਾਂ ਰੱਖਿਆ। ਪਹਿਲਾ ਚੇਅਰਪਰਸਨ ਹੈ ਜਿਹੜਾ ਨੌ ਵਜੇ ਆ ਕੇ ਦਫ਼ਤਰ 'ਚ ਬੈਠਦਾ।
ਚੇਅਰਪਰਸਨ ਰਹਿੰਦਿਆਂ ਤੁਹਾਡੇ ਯਾਦ ਹੈ ਕੋਈ ਇਹੋ ਜਿਹਾ ਕੰਮ ਜਿਹੜਾ ਤੁਹਾਨੂੰ ਲੱਗਾ ਕਿ ਚੇਅਰਪਰਸਨ ਦੇ ਕੋਲ ਆ ਵੀ ਜ਼ਿੰਮੇਵਾਰੀਆਂ ਹੁੰਦੀਆਂ, ਉਹਨਾਂ ਕੋਲੇ ਆ ਪਾਵਰਸ ਹੁੰਦੀਆਂ ਨੇ, ਕੁਝ ਐਕਸਟਰਾ ਕੀਤਾ ਚੇਅਰਪਰਸਨ ਰਹਿੰਦਿਆਂ?
ਜੀ ਜੀ ਸਾਹਿਬ ਨੇ ਜੀ ਮੈਂ ਚੈਕਿੰਗ ਕਰਦੀ ਸੀ ਆਂਗਣਵਾੜੀ ਵੀ ਔਰ ਸਿਵਲ ਹਸਪੀਟਲ।
ਤੁਸੀਂ ਚੈਕਿੰਗ ਕਰਦੇ ਸੀ ਜਾ ਕੇ? ਇਹ ਤੁਹਾਡੇ ਅਧਿਕਾਰ ਖੇਤਰ 'ਚ ਸੀ?
ਹਾਂਜੀ,
ਮੁਹੰਮਦ ਸਦੀਕ ਸਾਹਿਬ ਦੀ ਟਿਕਟ ਕੱਟੀ ਗਈ ਹੈ, ਉਹੀ ਟਿਕਟ ਤੁਹਾਨੂੰ ਮਿਲੀ ਹੈ। ਸਦੀਕ ਸਾਹਿਬ ਜ਼ਾਹਿਰ ਜੀ ਗੱਲ ਹੈ ਕਿ ਆਪਣੀ ਹਾਈ ਕਮਾਂਡ ਦੇ ਨਾਲ ਨਾਰਾਜ਼ ਹੋਣਗੇ। ਤੁਹਾਡੀ ਕੋਈ ਗੱਲ ਹੋਈ ਸਦੀਕ ਸਾਹਿਬ ਨਾਲ? ਫਰੀਦਕੋਟ ਦੇ ਵਿੱਚ ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਪਿੱਛੇ ਨਹੀਂ ਹੋ ਸਕੀਆਂ, ਤੁਸੀਂ ਕਰਨਾ ਚਾਹੋਗੇ?
ਬਹੁਤ ਜ਼ਿਆਦਾ ਚੀਜ਼ਾਂ ਹੈ ਜਿਹੜੀਆਂ ਮੈਂ ਤੁਹਾਨੂੰ ਦੱਸ ਨਹੀਂ ਸਕਦੀ, ਤੁਹਾਨੂੰ ਵੀ ਤੁਸੀਂ ਵੀ ਜਾਣਦੇ ਹੋ, ਸਮਝਦਾਰ ਇਸੇ ਸਮਾਜ 'ਚ ਤੁਸੀਂ ਵੀ ਵਿਚਰਦੇ ਆ, ਤੁਹਾਨੂੰ ਮੇਰੇ ਤੋਂ ਬੈਟਰ ਪਤਾ ਹੈ।
ਹੂੰ ਜੀ।
ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ ਤੇ ਮੈਂ ਆ ਰਵੀ ਸੰਗਰਾਹੂਰ। ਫਰੀਦਕੋਟ ਦਾ ਹਲਕਾ ਜਿੱਥੇ ਬਹੁਤ ਸਾਰੀਆਂ ਲੋਕਾਂ ਦੀਆਂ ਆਪੋ ਆਪਣੀਆਂ ਜਿਹੜੀਆਂ ਹੈ ਉਹ ਉਹ ਗੈਸ ਲੱਗ ਰਹੇ ਨੇ, ਲੋਕ ਆਪੋ ਆਪਣੀ ਸੋਚ ਦੇ ਮੁਤਾਬਕ ਸੋਚ ਰਹੇ ਆ ਕਿ ਇੱਥੇ ਹੋਣਾ ਕੀ ਆ। ਇੱਕ ਪਾਸੇ ਸਿੰਗਿੰਗ ਲਾਈਨ ਦੇ ਜਿਹੜੇ ਆ ਦਿੱਗਜ ਉਹ ਫਰੀਦਕੋਟ ਦੇ ਵਿੱਚ ਉਤਾਰੇ ਹੋਏ ਆ, ਦੂਜੇ ਪਾਸੇ ਸਿਆਸਤ ਨਾਲ ਸੰਬੰਧਿਤ ਲੋਕ, ਔਰ ਤੀਜਾ ਪੰਥਕ ਵੋਟ ਲੈਣ ਦੇ ਵਾਸਤੇ ਵੀ ਜਿਹੜੇ ਕੁਝ ਆਜ਼ਾਦ ਉਮੀਦਵਾਰ ਜਿਹੜੇ ਨੇ ਉਹ ਇਸ ਮੈਦਾਨ ਦੇ ਵਿੱਚ ਹੋਣਗੇ। ਪਰ ਇਸ ਸਭ ਦੇ ਵਿਚਾਲੇ ਕਾਂਗਰਸ ਦੇ ਵੱਲੋਂ ਨਾਰੀ ਸ਼ਕਤੀ ਨੂੰ ਜਿਹੜਾ ਹੈ ਉਹ ਬੜਾਵਾ ਦਿੱਤਾ ਗਿਆ। ਫਰੀਦਕੋਟ ਦੇ ਵਿੱਚ ਬੀਬਾ ਅਮਰਜੀਤ ਕੌਰ ਸਾਹੋਕੇ ਹੋਰਾਂ ਨੂੰ ਟਿਕਟ ਦਿੱਤੀ ਗਈ ਹੈ। ਉਹਨਾਂ ਤੇ ਭਰੋਸਾ ਜਤਾਇਆ ਗਿਆ ਕਿ ਉਹ ਫਰੀਦਕੋਟ ਦੇ ਵਿੱਚੋਂ ਇਸ ਟਿਕਟ ਤੇ ਚੋਣ ਲੜਨਗੇ ਔਰ ਜਿੱਤ ਕੇ ਕਾਂਗਰਸ ਦੀ ਝੋਲੀ ਪਾਉਣਗੇ। ਅੱਜ ਉਹਨਾਂ ਨਾਲ ਗੱਲਬਾਤ ਕਰਾਂਗੇ ਖਾਸ ਤੌਰ ਤੇ ਕਿ ਵਰਕਰ ਨੂੰ ਉਹ ਕਿਸ ਲਹਿਜ਼ੇ ਦੇ ਨਾਲ ਸਮਝਦੇ ਨੇ, ਕਿਵੇਂ ਲੋਕਾਂ ਦੇ ਕੰਮ ਹੋਣਗੇ ਜੇਕਰ ਲੋਕ ਜਿਤਾ ਕੇ ਭੇਜ ਜਾਂਦੇ ਆ, ਔਰ ਸਭ ਤੋਂ ਵੱਡਾ ਸਵਾਲ ਕਿ ਲੋਕ ਜਿਤਾਉਣ ਕਿਉਂ। ਮੇਰੇ ਨਾਲ ਬੀਬਾ ਜੀ ਹੈਗੇ ਨੇ ਅਮਰਜੀਤ ਕੌਰ ਸਾਹੋਕੇ, ਔਰ ਇਸ ਤੋਂ ਪਹਿਲਾਂ ਵਿਧਾਨ ਸਭਾ ਹਲਕੇ ਤੋਂ ਇਹਨਾਂ ਦੇ ਪਤੀ ਨੇ ਜਿਹੜੀ ਹੈ ਇੱਥੋਂ ਚੋਣ ਲੜੀ ਦੋ ਹਜ਼ਾਰ ਬਾਈ ਦੇ ਵਿੱਚ, ਬੇਸ਼ੱਕ ਲੂਜ਼ ਕਰ ਗਏ, ਪਰ ਕਾਂਗਰਸ ਦਾਅਵਾ ਕਰਦੀ ਹੈ ਕਿ ਵਿਧਾਨ ਸਭਾ ਨਿਹਾਲ ਸਿੰਘ ਵਾਲਾ ਦੇ ਵਿੱਚ ਉਹ ਮਜ਼ਬੂਤ ਨੇ ਔਰ ਇਸ ਪੂਰੇ ਨੌ ਵਿਧਾਨ ਸਭਾ ਹਲਕਿਆਂ ਦੇ ਵਿੱਚ ਉਹਨਾਂ ਦੇ ਦੀ ਇਹ ਟਿਕਟ ਹੈ ਜਿਹੜੀ ਉਹ ਬੜੀ ਆਸਾਨੀ ਨਾਲ ਜਿੱਤੀ ਜਾ ਸਕਦੀ ਹੈ। ਭੈਣ ਜੀ, ਬਹੁਤ ਬਹੁਤ ਸਵਾਗਤ the unmute ਤੇ।
ਸਭ ਤੋਂ ਪਹਿਲਾਂ ਮੈਂ the unmute channel ਤੇ ਦੇਖ ਰਹੇ ਦਰਸ਼ਕਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭੈਣ ਜੀ, ਜਦੋਂ ਟਿਕਟ ਮਿਲੀ ਮਤਲਬ ਉਦੋਂ ਕੀ ਸੋਚਿਆ? ਗੱਲ ਇਹ ਹੈ ਕਿ ਤੁਸੀਂ ਭਾਵੇਂ ਇਸ ਤੋਂ ਪਹਿਲਾਂ ਐਮਸੀ ਦੀਆਂ ਚੋਣਾਂ ਤਾਂ ਲੜੀਆਂ, ਚੇਅਰਪਰਸਨ ਤਾਂ ਰਹੇ, ਪਰ ਉਸ ਕੰਪੇਨ ਦੇ ਵਿੱਚ ਤੇ ਇਸ ਕੰਪੇਨ ਦੇ ਵਿੱਚ ਫਰਕ ਬਹੁਤ ਹੋਊਗਾ।
ਜੀ।
ਨੌ ਵਿਧਾਨ ਸਭਾ ਹਲਕੇ, ਫਿਰ ਜਿਹੜਾ ਥੱਲੇ ਵਾਲਾ ਸਟਰਕਚਰ ਹੈ, ਬਲੋਕਾਂ ਤੱਕ ਜਾਣਾ, ਬੂਥ ਤੱਕ ਜਾਣਾ, ਉਹਨਾਂ ਤੱਕ ਆਪਣੀ ਗੱਲ ਨੂੰ ਕਨਵੇ ਕਰਨਾ, ਕਨਵਿੰਸ ਕਰਨਾ, ਇਹ ਸਭ ਤੋਂ ਵੱਡਾ ਟਾਸਕ ਹੈ। ਅੱਜ ਪਹਿਲਾ ਦਿਨ ਹੈ, ਤੁਹਾਡੇ ਗੱਲ ਦੇ ਵਿੱਚ ਹਾਰ ਵੀ ਹੈ, ਤੁਹਾਡਾ ਸਨਮਾਨ ਵੀ ਕਰ ਦਿੱਤਾ ਗਿਆ ਹੈ। ਅੱਜ ਪਹਿਲਾ ਦਿਨ ਆਗਾਜ਼ ਤੁਸੀਂ ਆਪਣੇ ਵਿਧਾਨ ਸਭਾ ਹਲਕੇ ਤੋਂ ਕੀਤਾ ਹੈ। ਇਸ ਕੰਪੇਨ ਨੂੰ ਤੁਸੀਂ ਕਿਸ ਤਰੀਕੇ ਨਾਲ ਸੋਚ ਰਹੇ ਹੋ?
ਇਹ ਜਿਹੜੀ ਕੰਪੇਨ ਹੈ, ਕਿਉਂਕਿ ਜਿਹੜਾ ਇਹ ਲੋਕ ਸਭਾ ਹਲਕਾ ਫਰੀਦਕੋਟ ਹੈ, ਫਰੀਦਕੋਟ ਮੇਰੇ ਪੇਕੇ ਆ ਔਰ ਮੋਗੇ ਜ਼ਿਲ੍ਹੇ 'ਚ ਮੇਰੇ ਸਹੁਰੇ ਆ ਔਰ ਇਸ ਕਰਕੇ ਮੈਂ ਜਿਹੜੀ ਇਹ ਕੰਪੇਨ ਹੈ ਇਹਨੂੰ ਇਸ ਤਰੀਕੇ ਨਾਲ ਲਊਂਗੀ ਕਿ ਮੇਰਾ ਸਾਰਾ ਪਰਿਵਾਰ, ਔਰ ਅੱਜ ਜਿਹੜਾ ਤੁਸੀਂ ਇਸ ਸਮੇਂ ਪਹੁੰਚੇ ਆ, ਤੁਸੀਂ ਦੇਖਿਆ ਕਿ ਸਾਡਾ ਇਹ ਹਲਕਾ ਹੈ, ਮੇਰੇ ਹਸਬੈਂਡ ਇਸ ਹਲਕੇ ਦੇ ਹਲਕਾ ਇੰਚਾਰਜ ਹੈ ਆਲਰੇਡੀ, ਔਰ ਇਹ ਹਲਕੇ ਦੇ ਲੋਕਾਂ ਦੀ ਆਵਾਜ਼ ਔਰ ਲੋਕ ਸਭਾ ਹਲਕੇ ਦੇ ਲੋਕਾਂ ਦੀ ਆਵਾਜ਼ ਸਦਕਾ ਹੀ ਇਹ ਜਿਹੜੀ ਟਿਕਟ ਹੈ ਮੈਨੂੰ ਕਾਂਗਰਸ ਹਾਈ ਕਮਾਂਡ ਨੇ ਦਿੱਤੀ ਆ।
ਜੀ,
ਔਰ ਜਿਨ ਜਿਸ ਤਰ੍ਹਾਂ ਕਾਂਗਰਸ ਹਾਈ ਕਮਾਂਡ ਨੇ ਮੇਰੇ 'ਤੇ ਵਿਸ਼ਵਾਸ ਜਤਾਇਆ, ਸਾਹੋਕੇ ਪਰਿਵਾਰ 'ਤੇ ਵਿਸ਼ਵਾਸ ਜਤਾਇਆ, ਉਸੇ ਤਰ੍ਹਾਂ ਹੀ ਇਹ ਜਿਹੜਾ ਮੈਂ ਇਹ ਸੀਟ ਹੈ ਜਿਹੜੀ ਇਹ ਵੱਡੀ ਲੀਡ ਨਾਲ ਜਿੱਤ ਕੇ ਉਹਨਾਂ ਦੀ ਝੋਲੀ 'ਚ ਪਾਉਣੀ ਚਾਹੁੰਦੀ ਹਾਂ।
ਔਰ ਸਾਡੇ ਨਾਲ ਜਿੰਨੇ ਵੀ ਲੋਕ ਜੁੜੇ ਆ, ਮੈਂ ਕੱਲ੍ਹ ਜਦੋਂ ਸਾਢੇ ਅੱਠ ਵਜੇ ਅਨਾਉਂਸਮੈਂਟ ਆਈ ਆ ਔਰ ਮੇਰੇ ਸਭ ਤੋਂ ਪਹਿਲਾਂ ਮੇਰੇ ਨਾਲ ਟੀਚਰ ਸੀਗੇ, ਉਹਨਾਂ ਦਾ ਫੋਨ ਆਇਆ ਔਰ ਮੈਂ ਦੇਖਿਆ ਕਿ ਸਾਨੂੰ ਪਹਿਲਾਂ ਪਤਾ ਲੱਗਾ ਵੀ ਬਾਰਾਂ ਵਜੇ ਤੋਂ ਬਾਅਦ ਅਨਾਉਂਸਮੈਂਟ ਹੋਣੀ ਆ, then after two o'clock, then after five o'clock ਅਸੀਂ ਥੋੜ੍ਹਾ ਰਿਲੈਕਸ ਹੋ ਗਏ ਵੀ ਮੇਬੀ ਟਵੰਟੀ ਫਿਫਥ ਨੂੰ ਇਹ ਜਿਹੜੀ ਅਨਾਉਂਸਮੈਂਟ ਹੋਊਗੀ। ਔਰ ਉਹਨਾਂ ਨੇ ਫੋਨ ਕੀਤਾ ਔਰ ਮੈਂ ਫੋਨ ਰਿਸੀਵ ਕੀਤਾ ਔਰ ਕਹਿੰਦੇ, "ਮੈਡਮ ਜੀ, ਕੰਗ੍ਰੈਚੁਲੇਸ਼ਨ।" ਮੈਂ ਕਿਹਾ ਵੀ ਠੀਕ ਹੈ ਜੀ। ਮੈਂ ਮੈਂ ਸੋਚਿਆ ਕੱਲ੍ਹ ਐਕਚੁਅਲੀ ਮੇਰਾ ਬਰਥਡੇ ਵੀ ਸੀਗਾ ਔਰ ਮੈਂ ਸੋਚਿਆ ਕਿ ਉਸ ਬਿਹਾਫ 'ਤੇ ਮੈਨੂੰ।
ਅੱਛਾ, ਇਹ ਫੋਨ ਤੁਹਾਨੂੰ ਕੱਲ੍ਹ ਹੀ ਆਇਆ, ਪਰ ਤੁਹਾਡੀ ਇੱਕ ਪੋਸਟ ਜਿਹੜੀ ਕੱਲ੍ਹ ਵਾਇਰਲ ਹੋਈ ਹੈ, ਪਰਸੋਂ ਵੀ ਵਾਇਰਲ ਹੋ ਗਈ ਸੀ।
ਹਾਂਜੀ। ਇਹ ਐਕਚੁਅਲੀ ਲੋਕਾਂ ਨੇ ਪਤਾ ਨਹੀਂ ਮੈਨੂੰ।
ਇਹ ਪਹੁੰਚ ਗਈ ਸੀ ਫਰੀਦਕੋਟ ਵਾਲਿਆਂ ਕੋਲ ਕਿ ਇਹ ਕੋਈ ਅਮਰਜੀਤ ਕੌਰ ਸਾਹੋਕੇ ਹੈਗੇ ਨੇ, ਉਹਨਾਂ ਨੂੰ ਟਿਕਟ ਦੇ ਦਿੱਤੀ ਗਈ ਹੈ।
ਜੀ
ਪਰ ਉਸ ਤੋਂ ਬਾਅਦ ਫਿਰ ਖਬਰਾਂ ਆਉਣ ਲੱਗੀਆਂ, ਨਹੀਂ ਨਹੀਂ ਨਹੀਂ, ਫੇਕ ਹੈ, ਫੇਕ ਹੈ, ਇਦਾਂ ਨਹੀਂ।
ਜੀ, ਬਟ ਲੋਕ ਜੀ, ਲੋਕਾਂ ਨੂੰ ਐਕਚੁਅਲੀ ਪਤਾ ਸੀਗਾ, ਲੋਕ ਆਪਣੇ ਅੰਦਾਜ਼ੇ ਲਾਈ ਜਾਂਦੇ ਸੀ ਵੀ ਜਿਹੜੀ ਇਹ ਟਿਕਟ ਹੈ ਲੋਕ ਸਭਾ ਹਲਕਾ ਫਰੀਦਕੋਟ ਦੀ, ਇਹ ਸਾਹੋਕੇ ਪਰਿਵਾਰ ਨੂੰ ਹੀ ਦਿੱਤੀ ਜਾਣੀ ਹੈ।
ਹੂੰ ਹੂੰ
ਇਸ ਕਰਕੇ ਮੈਂ ਜਦੋਂ ਉਹਨਾਂ ਦਾ ਫੋਨ ਆ ਮੈਂ ਰਿਸੀਵ ਕੀਤਾ, ਉਹ ਕਹਿੰਦੇ ਕੰਗ੍ਰੈਚੁਲੇਸ਼ਨ। ਮੈਂ ਕਿਹਾ, "Sir, thank you so much." ਕਹਿੰਦੇ ਵੀ ਤੁਹਾਨੂੰ ਨਾ ਟਿਕਟ ਮਿਲ ਗਈ ਆ। ਮੈਂ ਕਿਹਾ ਵੀ ਨਹੀਂ, ਟਿਕਟ ਤਾਂ ਟਵੰਟੀ ਫਿਫਥ ਨੂੰ ਅਨਾਉਂਸਮੈਂਟ ਹੋਣੀ ਆ।
ਜੀ ਜੀ
ਤੇ ਉਹ ਕਹਿੰਦੇ, "ਨਹੀਂ ਜੀ, ਟੀ ਵੀ 'ਤੇ ਤੁਹਾਡਾ ਨਾਮ ਚੱਲੀ ਜਾਂਦਾ।" ਫਿਰ ਮੈਂ ਕਿਹਾ, "thank you so ਮੱਚ।" ਔਰ ਮੇਰਾ ਬਰਥਡੇ ਕਰਕੇ ਮੈਂ ਕਾਂਗਰਸ ਹਾਈ ਕਮਾਂਡ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਮੈਨੂੰ ਮੇਰੇ ਜਨਮ ਦਿਨ 'ਤੇ ਟਿਕਟ ਦੇ ਕੇ ਐਡਾ ਵੱਡਾ ਸਰਪ੍ਰਾਈਜ਼ ਦਿੱਤਾ।
ਹੂੰ
I am very surprised ਔਰ ਮੈਂ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਜਿ ਜਿਵੇਂ ਜਿਸ ਤਰ੍ਹਾਂ ਕਾਂਗਰਸ ਹਾਈ ਕਮਾਂਡ ਨੇ, ਸਾਡੇ ਲੋ ਲੋਕ ਸਭਾ ਹਲਕਾ ਫਰੀਦਕੋਟ ਦੇ ਲੋਕਾਂ ਨੇ ਔਰ ਸਾਰੇ ਹਲਕਾ ਇੰਚਾਰਜਾਂ ਨੇ, ਸਾਡੇ ਨੌ ਹਲਕੇ ਪੈਂਦੇ ਇਸ ਲੋਕ ਸਭਾ 'ਚ, ਔਰ ਉਹਨਾਂ ਨੇ ਸਾਰਿਆਂ ਨੇ ਮੇਰੇ 'ਤੇ ਬਹੁਤ ਪੂਰਨ ਵਿਸ਼ਵਾਸ ਜਤਾਇਆ ਅਤੇ ਮੈਂ ਚਾਹੁੰਦੀ ਹਾਂ ਕਿ ਮੈਂ ਉਹਨਾਂ ਦੇ ਇਸ ਵਿਸ਼ਵਾਸ 'ਤੇ ਖਰੀ ਉਤਰਾਂ ਔਰ ਇਸ ਕੰਪੇਨ ਨੂੰ ਮੈਂ ਇਸ ਤਰੀਕੇ ਨਾਲ ਚਲਾਵਾਂ ਕਿ ਜਿਹੜੇ ਹਰ ਪਰਿਵਾਰ 'ਚ ਜਾ ਕੇ ਸਾਡੇ ਜਿਹੜੇ ਲੋਕ ਹੈ, ਉਹ ਸਾਡੀਆਂ ਕਾਂਗਰਸ ਦੀਆਂ ਜਿਹੜੀਆਂ ਨੀਤੀਆਂ ਉਹਨਾਂ ਨੂੰ ਘਰ ਘਰ ਪਹੁੰਚਾ ਸਕਣ, ਕਿਉਂਕਿ ਜਿਹੜੇ ਦੋ ਸਾਲ ਤੋਂ ਲੋਕ ਹੈ ਜਿਹੜੇ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਰਹਿ ਰਹੇ ਆ ਔਰ ਉਹ ਇੰਨੇ ਕੁ ਦੁਖੀ ਹੋ ਚੁੱਕੇ ਆ। ਜਦੋਂ ਮੈਂ ਫੇ ਸੋਸ਼ਲ ਮੀਡੀਆ 'ਤੇ ਲੇਡੀਜ਼ ਨੂੰ ਗੱਲ ਕਰਦੇ ਦੇਖਦੀ ਆ ਨਾ, ਉਹ ਕਹਿੰਦੀਆਂ ਵੀ ਸਾਡੇ ਨਾਲ ਐਡੇ ਐਡੇ ਲਾਰੇ ਲਾਏ, ਸਾਨੂੰ ਹਜ਼ਾਰ ਹਜ਼ਾਰ ਰੁਪਇਆ ਕਿਹਾ, ਔਰ ਕਈ ਵਿਚਾਰੀਆਂ ਲੇਡੀਜ਼ ਹੈ, ਉਹਨਾਂ ਨੂੰ ਹਜ਼ਾਰ ਰੁਪਇਆ ਹੀ ਬਹੁਤ ਵੱਡੀ ਚੀਜ਼ ਹੁੰਦਾ।
ਜੀ
ਮੈਂ ਵੀ ਐਜ਼ ਏ ਵੂਮੈਨ ਇਹ ਉਨ ਉਹ ਚੀਜ਼ਾਂ ਨੂੰ ਸਮਝਦੀ ਹਾਂ ਕਿ ਹਜ਼ਾਰ ਰੁਪਇਆ ਇੱਕ ਔਰਤ ਵਾਸਤੇ ਕਿੱਡੀ ਵੱਡੀ ਚੀਜ਼ ਹੈ, ਕਿਉਂਕਿ ਇੱਕ ਦੇਖਿਆ ਮੈਂ, ਉਹਨਾਂ ਨੇ ਇੰਨੇ ਵੱਡੇ ਵੱਡੇ ਵਾਅਦੇ ਕੀਤੇ, ਅਸੀਂ ਲੋਕਾਂ ਨੂੰ ਦੇਵਾਂਗੇ, ਨੌਕਰੀਆਂ ਦੇਵਾਂਗੇ ਚਾਲੀ ਹਜ਼ਾਰ।
ਹੂੰ
ਜਾ ਕੇ ਉੱਥੇ ਰਾਜਸਥਾਨ ਵਿੱਚ ਮੁੱਖ ਮੰਤਰੀ ਬੋਲ ਰਹੇ ਕਿ ਅਸੀਂ ਚਾਲੀ ਹਜ਼ਾਰ ਨੌਕਰੀਆਂ ਦੇਤੀਆਂ, ਦੇਖ ਲਓ ਸਾਡੇ ਪੰਜਾਬ ਦੇ ਲੋਕ ਬਹੁਤ ਖੁਸ਼ ਹੈ।
ਉਹ ਤਾਂ ਇਸ ਕੰਪੇਨ 'ਚ ਵੀ ਕਹਿ ਰਹੇ ਨੇ, ਉਹਨਾਂ ਦਾ ਕੰਪੇਨ ਦੇ ਵਿੱਚ ਵੀ ਉਹਨਾਂ ਦਾ ਏਜੰਡਾ ਹੈ ਬਕਾਇਦਾ ਤੌਰ ਤੇ ਕਿ ਤਰਤਾਲੀ ਹਜ਼ਾਰ ਨੌਕਰੀਆਂ ਪੰਜਾਬ ਦੇ ਵਿੱਚ ਦਿੱਤੀਆਂ।
ਬਟ ਬਟ ਉਹਨਾਂ ਨੂੰ ਆਰਡਰ ਨਹੀਂ ਦਿੱਤੇ।
ਕਰਮਜੀਤ ਅਨਮੋਲ ਹੋਰੀ ਇਸ ਗੱਲ ਦਾ ਪ੍ਰਚਾਰ ਕਰ ਰਹੇ।
ਬਟ ਉਹਨਾਂ ਨੂੰ ਆਰਡਰ ਨਹੀਂ ਦਿੱਤੇ, ਕੋਈ ਕਿਸੇ ਨੂੰ ਆਰਡਰ ਨਹੀਂ ਮਿਲਿਆ ਔਰ ਲੋਕ ਚੀਕ ਚੀਕ ਕੇ ਕਹਿ ਰਹੇ ਆ ਕਿ ਅਸੀਂ ਤਾਂ ਉਡੀਕ ਕਰ ਰਹੇ ਆ ਕਿ ਇੱਕ ਜੂਨ ਕਦੋਂ ਆਵੇ ਔਰ ਅਸੀਂ ਇਹਨਾਂ ਨੂੰ ਆਪਣੇ ਹੱਥ ਹੈ ਜਿਹੜੇ ਇਸ ਵਾਰ ਦਿਖਾਉਣੇ ਆ। ਜਿਵੇਂ ਉਹ ਕਹਿੰਦੇ ਅਸੀਂ ਵਿਸ਼ਵਾਸ ਕੀਤਾ ਸੀ ਨਾ, ਸਾਡੇ ਅਸੀਂ ਹਰਟ ਹੋਏ ਆ, ਇਹ ਚੀਜ਼ ਨੂੰ ਉਹਨਾਂ ਲੋਕਾਂ ਨੇ ਇਹਨਾਂ ਨੂੰ ਇੱਕ ਜੂਨ ਨੂੰ ਦੱਸ ਦੇਣਾ।
ਹੂੰ ਅੱਛਾ, ਇਹ ਇਹ ਢਾਂਚਾ ਕਿਵੇਂ ਰਹੂਗਾ, ਸਟਰਕਚਰ ਕਿਵੇਂ ਰਹੂਗਾ? ਖਾਸ ਤੌਰ ਤੇ ਗੱਲ ਇਹ ਹੈ ਕਿ ਮੈਂ ਹਰ ਇੱਕ ਲੀਡਰ ਨੂੰ ਇਹ ਸਵਾਲ ਕਰਦਾ ਹੀ ਹੁੰਨਾ ਕਿ ਸਭ ਤੋਂ ਪਹਿਲਾਂ ਜਦੋਂ ਅੱਜ ਕੰਪੇਨ ਸ਼ੁਰੂ ਹੋ ਗਈ ਹੈ, ਆਉਣ ਵਾਲਾ ਮੇਰਾ ਖਿਆਲ ਇੱਕ ਮਹੀਨਾ ਜਾਂ ਇੱਕ ਮਹੀਨਾ ਦਸ ਕੁ ਦਿਨ ਨੇ ਕੋਲ, ਔਰ ਉਹਨਾਂ ਦੇ ਵਿੱਚ ਹਰ ਘਰ ਤੱਕ ਅਪਰੋਚ ਹੋਏਗੀ, ਪਹੁੰਚ ਹੋਏਗੀ। ਉਸ ਤੋਂ ਬਾਅਦ ਜਦੋਂ ਜਿੱਤ ਕੇ ਜਾਂਦਾ ਲੀਡਰ, ਫਿਰ ਉਹਦੇ ਘਰ ਵਰਕਰਾਂ ਨੇ ਪਹੁੰਚਣਾ ਹੁੰਦਾ ਕੰਮ ਕਰਵਾਉਣ ਦੇ ਵਾਸਤੇ। ਉਹ ਢਾਂਚਾ ਕਿਸ ਤਰ੍ਹਾਂ ਦਾ ਰਹਿੰਦਾ? ਸਾਹੋਕੇ ਪਰਿਵਾਰ ਦੀ ਜੇ ਮੈਂ ਗੱਲ ਕਰਾਂ ਕਿ ਵਰਕਰ ਆਵੇ, ਵਰਕਰ ਨੂੰ ਕੋਈ ਹੈਜ਼ੀਟੇਸ਼ਨ ਨਾ ਹੋਵੇ ਮਿਲਣ ਵਾਸਤੇ, ਕੋਈ ਹਰਡਲ ਨਾ ਹੋਵੇ ਰਸਤੇ ਦੇ ਵਿੱਚ, ਸਿੱਧਾ ਆਵੇ, ਸਾਹੋਕੇ ਪਰਿਵਾਰ ਨਾਲ ਗੱਲ ਹੋਵੇ, ਉਹਨਾਂ ਦੇ ਦੁੱਖ ਸੁੱਖ ਸੁਣੇ ਜਾਣ ਔਰ ਉਸ ਦਾ ਹੱਲ ਹੋਵੇ ਜੇ ਹੋਣ ਵਾਲਾ ਹੋਵੇ।
ਰਾਈਟ, ਇਹ ਜਿਹੜੀ ਚੀਜ਼ ਹੈ ਨਾ, ਇਹ ਸਾਡੇ ਘਰ 'ਚ ਪਹਿਲਾਂ ਹੀ ਚੱਲ ਰਹੀ ਹੈ ਕਿ ਮੈਂ ਐਜ ਏ ਚੇਅਰਪਰਸਨ ਪੰਜ ਸਾਲ ਮੈਂ ਲਾਈਕ ਕੰਮ ਕੀਤਾ। ਮੇਰਾ ਇੱਕ ਰੂਮ ਹੈ ਜਿਹੜਾ ਉਹ ਓਨਲੀ ਲੇਡੀਜ਼ ਵਾਸਤੇ ਬਣਾਇਆ ਹੋਇਆ ਸੀ।
ਜੀ।
ਔਰ ਆਫਿਸ ਜੀ, ਮੈਂ ਜ਼ਿਲ੍ਹਾ ਪ੍ਰੀਸ਼ਦ ਦੀ ਚੇਅਰ ਚੇਅਰਪਰਸਨ ਸੀਗੀ ਔਰ ਮੈਂ ਪੰਜ ਸਾਲ ਸਪੈਸ਼ਲ ਨਾ ਇੱਕ ਰੂਮ ਬਣਾਇਆ ਹੋਇਆ ਸੀ ਜਿੱਥੇ ਮੈਂ ਵਧੀਆ ਆਪਦਾ ਰੂਮ, ਜਿੱਥੇ ਮੈਨੂੰ ਵੀ ਲੱਗਦਾ ਸੀ ਵੀ ਮੈਨੂੰ ਬੈਟਰ ਫੀਲ ਹੁੰਦਾ ਔਰ ਜਿਹੜਾ ਮੇਰੇ ਕੋਲੇ ਲੇਡੀਜ਼ ਆਊਗੀ ਉਹ ਵੀ ਬੈਟਰ ਫੀਲ ਕਰੂ ਔਰ ਆਪਣੀ ਜਿਹੜੀ ਪ੍ਰੋਬਲਮ ਹੈ ਉਹ ਮੈਨੂੰ ਚੰਗੇ ਤਰੀਕੇ ਨਾਲ ਦੱਸ ਸਕੂ।
ਚੇਅਰਪਰਸਨ ਰਹਿੰਦੇ ਆ?
ਮੇਰੇ ਘਰ 'ਚ ਹਲੇ ਵੀ ਤੁਸੀਂ ਅੱਜ ਵੀ ਜਾ ਕੇ ਦੇਖ ਸਕਦੇ ਹੋ ਕਿ ਜਿਹੜੇ ਜਿੱਥੇ ਸਾਹੋਕੇ ਸਾਹਿਬ ਮਿਲਦੇ ਆ ਜਾਂ ਅਸੀਂ ਦੋਨੇ ਜੀ ਇਕੱਠੇ ਮਿਲਦੇ ਆ ਲੋਕਾਂ ਨੂੰ, ਉਹ ਸਾਡਾ ਰੂਮ ਸੈਪਰੇਟ ਆ ਔਰ ਜਿਹੜਾ ਮੈਂ ਲੇਡੀਜ਼ ਨੂੰ ਮਿਲਦੀ ਉਹ ਮੇਰਾ ਸੈਪਰੇਟ ਰੂਮ ਬਣਾਇਆ। ਔਰ ਲੇਡੀਜ਼ ਮੇਰੇ ਕੋਲੇ ਜੀ, ਮੈਂ ਲੋਕਲ ਹੈ, ਮੈਨੂੰ ਕੋਈ ਪ੍ਰੋਬਲਮ ਹੈ ਤਾਂ ਸਕੂਟਰੀ ਤੇ ਹਲੇ ਵੀ ਜਾ ਕੇ ਲੋਕਾਂ ਨੂੰ ਮਿਲ ਲੈਂਦੀ ਆ।
ਵਰਕਰ ਪਹੁੰਚ ਕਰ ਸਕਦਾ ਆਰਾਮ ਨਾਲ ਤੁਹਾਡੇ ਤੱਕ?
ਔਰ ਮੈਂ ਜਿਹੜਾ ਸਾਡਾ ਬਾਜ਼ਾਰ ਹੈ, ਮੇਨ ਬਾਜ਼ਾਰ ਹੈ ਮੋਗੇ ਦਾ, ਉਹਨੂੰ ਮੈਂ ਸਕੂਟਰੀ ਤੇ ਜਾ ਕੇ ਕੱਢਿਆ ਹੋਇਆ ਔਰ ਲੋਕ ਕਹਿੰਦੇ ਮੈਡਮ ਜੀ ਤੁਸੀਂ ਐ ਤੁਰੇ ਫਿਰਦੇ। ਮੈਂ ਕਿਹਾ ਮੈਨੂੰ ਕੀ ਕੋਈ ਪ੍ਰੋਬਲਮ ਨਹੀਂ ਗੀ, ਮੈਂ ਕਿਹੜਾ ਕੋਈ ਵੀਆਈਪੀ ਆ ਜਾਂ ਮੈਂ ਕੋਈ ਕਲਾਕਾਰ ਨਹੀਂ, ਮੈਨੂੰ ਕੋਈ ਲੋੜ, ਮੈਂ ਤਾਂ ਅੱਜ ਵੀ ਹੁਣ ਵੀ ਮੈਂ ਤਾਂ ਇੱਥੋਂ ਤੁਸੀਂ ਮੈਨੂੰ ਸਕੂਟੀ ਦੇ ਦਿਓ, ਮੈਂ ਘਰੇ ਇਕੱਲੀ ਪਹੁੰਚ ਜੂੰਗੀ, ਨੋ ਪ੍ਰੋਬਲਮ, ਮੈਨੂੰ ਕੋਈ ਪ੍ਰੋਬਲਮ ਨਹੀਂ।
ਤੁਹਾਨੂੰ ਸਿਕਿਉਰਿਟੀ ਦੀ ਲੋੜ ਨਹੀਂ ਪੈਂਦੀ? ਪਰ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੇ ਰਾਜਵਿੰਦਰ ਸਿੰਘ, ਉਹ ਕਹਿ ਰਹੇ ਨੇ ਕਿ ਮੈਡਮ ਹੋਰੀ ਇੱਕ ਦੇਸ਼ ਦੇ ਪੀਆਰ ਨੇ, ਉਹਨਾਂ ਨੇ ਇੱਥੋਂ ਜੇ ਜਿੱਤ ਵੀ ਜਾਂਦੇ ਹੋ, ਕਹਿੰਦੇ ਇੱਕ ਪਰਸੈਂਟ ਮੰਨ ਲਓ ਕਿ ਉਹਨਾਂ ਨੂੰ ਤੁਸੀਂ ਜਿਤਾ ਵੀ ਦਿੰਦੇ ਹੋ, ਉਹਨਾਂ ਨੇ ਇੱਥੋਂ ਛੱਡਣਾ ਆਪਣਾ ਸਾਰਾ ਕੁਝ, ਜਾ ਕੇ ਆਪਣੇ ਵਿਦੇਸ਼ ਵਾਲੇ ਘਰ 'ਚ ਰਹਿਣਗੇ, ਉਹਨਾਂ ਨੇ ਤੁਹਾਡੇ ਤੋਂ ਕੀ ਲੈਣਾ?
ਨਹੀਂ, ਇਹ ਤਾਂ ਬਿਲਕੁਲ ਗਲਤ ਹੈ।
ਪੀਆਰ ਹੈਗੇ ਹੋ ਤੁਸੀਂ?
ਨਹੀਂ, ਮੈਂ ਪੀਆਰ ਨਹੀਂ ਹੈਗੀ, ਮੇਰੇ ਬੱਚੇ ਉੱਥੋਂ ਦੇ ਪੀਆਰ ਹੈ, ਬਟ ਮੈਂ ਨਹੀਂ। ਮੇਰੇ ਬੱਚੇ ਹਲੇ ਛੋਟੇ ਆ, ਅਨਮੈਰਿਡ ਆ, ਮੈਨੂੰ ਉਹਨਾਂ ਕੋਲੇ ਜਾਣਾ ਪੈਂਦਾ।
ਹੂੰ ਜੀ,
ਉੱਥੇ ਮੇਰੇ ਬੱਚੇ ਪੜ੍ਹਦੇ ਆ ਮੈਨੂੰ ਉਹਨਾਂ ਕੋਲੇ ਜਾਣਾ ਪੈਂਦਾ ਕਿ ਜਦੋਂ ਮੈਂ ਫ੍ਰੀ ਹੁੰਨੀ ਆ ਥੋੜਾ ਜਿਹਾ, ਕਿਉਂਕਿ ਸਾਹੋਕੇ ਸਾਹਿਬ ਤਾਂ ਆਲਰੇਡੀ ਇੱਥੇ ਹੈਗੇ ਹੀ ਆ।
ਹੂੰ
ਸਾਰੇ ਲੋਕਾਂ ਨੂੰ ਪਤਾ ਹੈ ਕਿ ਅਸੀਂ ਇੱਕ ਨਹੀਂ, ਅਸੀਂ ਦੋ ਜਣੇ ਕੰਮ ਕਰ ਕਰਦੇ ਆ।
ਹੂੰ ਨਹੀਂ, ਪਰ ਉਸ ਤੋਂ ਬਾਅਦ ਤਾਂ ਹਾਜ਼ਰੀ ਵਧਾਉਣੀ ਪੈਂਦੀ ਹੈ ਨਾ ਫਿਰ ਜਦੋਂ ਜ਼ਿੰਮੇਵਾਰੀ।
ਮੇਰੇ ਕੋਲ ਕੋਈ ਅਹੁਦਾ ਨਹੀਂ ਸੀ। ਲੋਕ ਸਭਾ ਹਲਕਾ ਬਹੁਤ ਵੱਡਾ, ਸਾਰੇ ਦੁੱਖ ਸੁੱਖ ਚ ਜੇ ਸਾਹੋਕੇ ਸਾਹਿਬ ਕੋਲੇ ਪੰਜ ਪ੍ਰੋਗਰਾਮ ਹੈ ਤੇ ਪੰਜ ਮੇਰੇ ਕੋਲੇ ਹੁਣ ਵੀ ਹੁੰਦੇ ਆ।
ਹੂੰ।
ਐ ਨਹੀਂ ਵੀ ਮੇਰੇ ਕੋਲੇ ਕੋਈ ਅਹੁਦਾ ਨਹੀਂ ਜਾਂ ਮੈਂ ਕੋਈ ਇਲੈਕਸ਼ਨ ਹੁਣ ਮੈਂ ਨਹੀਂ ਲੜਿਆ ਕਾਂਗਰਸ 'ਚ, ਮੈਂ ਕੋਈ ਕੰਮ ਨਹੀਂ ਕਰਦੀ। ਮੈਂ ਹੁਣ ਵੀ ਵਿਆਹ ਸ਼ਾਦੀ, ਮੈਂ ਅਸੀਂ ਜੇ ਦਸ ਪ੍ਰੋਗਰਾਮ, ਅਸੀਂ ਪੰਜ ਪੰਜ ਦੋਨੇ ਜੀ ਕਰਦੇ ਆ।
ਹੂੰ
ਔਰ ਇਹ ਉਹਨਾਂ ਨੂੰ ਵੀ ਪਤਾ ਹੈ, ਅਕਾਲੀ ਦਲ ਵਾਲਿਆਂ ਨੂੰ ਵੀ ਪਤਾ ਵੀ ਇਹਨਾਂ ਦੀ ਹਾਜ਼ਰੀ ਬਹੁਤ ਜ਼ਿਆਦਾ ਹੈ, ਇਸੇ ਕਰਕੇ ਉਹ ਇਹੋ ਜਿਹੀਆਂ ਚੀਜ਼ਾਂ ਨੂੰ ਲੈ ਕੇ ਆ ਰਹੇ ਕਿ ਇਹਨਾਂ ਨੇ ਅਮਰੀਕਾ ਅਮਰੀਕਾ ਤਾਂ ਕੋਈ ਗੱਲ ਨਹੀਂ।
ਹੂੰ ਉਹ ਪ੍ਰਚਾਰ ਨੂੰ ਗਲਤ ਮੰਨਦੇ ਹੋ ਤੁਸੀਂ ਫਿਰ?
ਐਜ਼ ਏ ਵੂਮੈਨ ਮੈਂ ਮੈਂ ਮਦਰ ਵੀ ਹਾਂ, ਮੈਂ ਵਾਈਫ ਵੀ ਹਾਂ, ਮੇਰੀਆਂ ਰਿਸਪੌਂਸਿਬਿਲਟੀਜ਼ ਵੀ ਆ ਐਜ਼ ਏ ਫੈਮਿਲੀ, ਉਹਨਾਂ ਨੂੰ ਵੀ ਮੈਂ ਨਿਭਾਉਣਾ ਨਾਲ ਨਾਲ।
ਜੀ। ਹੂੰ ਜੀ।
ਔਰ ਲੋਕਾਂ ਨੂੰ ਸਾਰਿਆਂ ਨੂੰ ਪਤਾ ਹੈ, ਜਦੋਂ ਮੈਂ ਚੇਅਰਪਰਸਨ ਸੀ, ਮੈਂ ਆਪਦੇ ਘਰ ਨੂੰ ਵੀ ਕਿਸ ਕਿਸ ਤਰ੍ਹਾਂ ਰੱਖਿਆ, ਮੈਂ ਆਪਦੀਆਂ ਘਰ ਦੀਆਂ ਜ਼ਿੰਮੇਵਾਰੀਆਂ ਵੀ ਸਾਰੀਆਂ ਨਿਭਾਉਂਦੀ।
ਹੂੰ
ਔਰ ਮੈਨੂੰ ਖਾਣਾ ਬਣਾਉਣ ਦਾ ਸ਼ੌਂਕ ਹੈ, ਮੈਂ ਆਪਣੇ ਹਸਬੈਂਡ ਨੂੰ ਆਪ ਖਾਣਾ ਬਣਾ ਕੇ ਦਿੰਦੀ। ਹੁਣ ਵੀ ਹੁਣ ਵੀ ਮੇਰੀ ਆਦਤ ਹੈ।
ਹੂੰ
ਔਰ ਮੈਂ ਕੱਲ੍ਹ ਟਿਕਟ ਅਨਾਉਂਸ ਹੋਣੀ ਸੀਗੀ, ਸਾਰੇ ਸਾਡੇ ਘਰ ਬੈਠੇ ਆਏ ਸੀ ਪੱਤਰਕਾਰ, ਔਰ ਮੈਂ ਜਿਹੜੇ ਮੇਰੇ ਆਪਦੇ ਕੱਪੜੇ ਆ, ਮੈਂ ਕਿਸੇ ਤੋਂ ਧਵਾਉਂਦੀ ਨਹੀਂ।
ਠੀਕ ਹੈ ਇਹ। ਹਾਂ।
ਮੈਂ ਆਪਣੇ ਸੂਟ ਹੈ ਜਿਹੜੇ ਹੁਣ ਵੀ ਆਪ ਧੋਣੀ ਆ।
ਹੂੰ ਪਰ ਜਦੋਂ ਜ਼ਿੰਮੇਵਾਰੀ ਮਿਲ ਜਦੋਂ ਜ਼ਿੰਮੇਵਾਰੀ ਮਿਲ ਗਈ, ਉਦੋਂ ਕੋਈ ਧਵਾਉਣ ਧੋਣ ਵਾਸਤੇ ਰੱਖ ਲਿਆ ਜੇ ਲੋਕਾਂ ਕੋਲੇ ਜ਼ਿਆਦਾ ਜ਼ਿਆਦਾ, ਕਿਉਂਕਿ ਲੋਕਾਂ ਦੇ ਕੰਮ ਕਰਨੇ ਪੈਣਗੇ।
ਔਰ ਮੈਂ ਜਦੋਂ ਮੈਨੂੰ ਦਿਖਣ ਨਾ ਵੀ ਸ਼ੈਂਕ 'ਚ ਕੋਈ ਗੱਲ ਨਹੀਂ, ਉਹ ਵੀ ਮੈਂ ਨਾਲ ਨਾਲ ਕਰੂੰ ਕਿ ਮੈਂ ਕੋਈ ਐ ਨਹੀਂ ਗਾ ਵੀ ਮੈਨੂੰ ਕੰਮ ਕਰਨਾ ਨਹੀਂ ਆਉਂਦਾ।
ਹੂੰ
ਮੈਂ ਪੰਜ ਸਾਲ ਬਹੁਤ ਵਧੀਆ ਤਰੀਕੇ ਨਾਲ ਜ਼ਿਲ੍ਹੇ ਨੂੰ ਚਲਾਇਆ।
ਹੂੰ
ਔਰ ਮੈਂ ਨੌ ਵਜੇ ਹਲੇ ਤੱਕ, ਉਹ ਕਹਿੰਦੇ ਵੀ ਇਹ ਪਹਿਲਾ ਪਹਿਲਾ ਚੇਅਰਪਰਸਨ ਹੈ ਜਿਹੜਾ ਨੌ ਵਜੇ ਆ ਕੇ ਦਫ਼ਤਰ 'ਚ ਬੈਠਦਾ।
ਹੂੰ
ਹਲੇ ਤੱਕ ਅਸੀਂ ਕੋਈ ਦਫ਼ਤਰ 'ਚ ਚੇਅਰਮੈਨ ਜਾਂ ਚੇਅਰਪਰਸਨ ਕੋਈ, ਕਿਉਂਕਿ ਦੋ ਮੇਰੇ ਤੋਂ ਪਹਿਲਾਂ ਬਣੇ ਸੀ ਚੇਅਰਮੈਨ ਔਰ ਥਰਡ ਨੰਬਰ ਮੇਰਾ ਸੀ, ਕੋਈ ਨਹੀਂ ਆ ਕੇ ਬੈਠਦਾ ਸੀ।
ਹੂੰ
ਨਾ ਉਹਨਾਂ ਨੂੰ ਐ ਪਤਾ ਸੀ ਵੀ ਅਸੀਂ ਸਾਡੀਆਂ ਡਿਊਟੀਆਂ ਕੀ ਆ।
ਮੇਰਾ ਇਹ ਸਵਾਲ ਆਉਣ ਵਾਲਾ ਸੀਗਾ, ਕਿਉਂਕਿ ਇਹਨਾਂ ਚੀਜ਼ਾਂ ਚੋਂ ਲੋਕਾਂ ਨੇ ਨਾ ਅੰਦਾਜ਼ੇ ਲਾਉਣੇ ਹੁੰਦੇ ਆ। ਚੇਅਰਪਰਸਨ ਰਹਿੰਦੇ ਆ, ਤੁਹਾਡੇ ਯਾਦ ਹੈ ਕੋਈ ਇਹੋ ਜਿਹਾ ਕੰਮ ਜਿਹੜਾ ਤੁਹਾਨੂੰ ਲੱਗਾ ਕਿ ਚੇਅਰਪਰਸਨ ਦੇ ਕੋਲ ਆ ਵੀ ਜ਼ਿੰਮੇਵਾਰੀਆਂ ਹੁੰਦੀਆਂ, ਉਹਨਾਂ ਕੋਲੇ ਆ ਪਾਵਰਸ ਹੁੰਦੀਆਂ ਨੇ, ਪਰ ਪਹਿਲਿਆਂ ਨੂੰ ਪਤਾ ਨਹੀਂ ਸੀ, ਸਾਨੂੰ ਪਤਾ ਲੱਗਾ, ਅਸੀਂ ਉਹਦਾ ਇਸਤੇਮਾਲ ਕੀਤਾ, ਲੋਕਾਂ ਨੂੰ ਉਹਦਾ ਬੈਨੀਫਿਟ ਹੋਇਆ, ਕੁਝ ਐਕਸਟਰਾ ਕੀਤਾ ਚੇਅਰਪਰਸਨ ਰਹਿੰਦੇ?
ਜੀ ਜੀ ਉਦੋਂ ਜਿਹੜੇ ਸਕੂਲ ਸੀਗੇ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਡਿਸਪੈਂਸਰੀਆਂ ਸੀਗੀਆਂ, ਉਹਨਾਂ 'ਚ M B B S doctor ਬੈਠਦੇ ਸੀਗੇ।
ਜੀ।
ਔਰ ਉਹਨਾਂ ਲੋਕਾਂ ਨੂੰ ਐ ਨਹੀਂ ਸੀ ਪਤਾ ਵੀ ਇਹ ਜਿਹੜੀਆਂ ਡਿਸਪੈਂਸਰੀਆਂ ਇਹ ਸਾਡੇ ਪਿੰਡਾਂ ਵਾਲੇ ਲੋਕਾਂ ਵਾਸਤੇ ਬਣਾਈਆਂ ਹੋਈਆਂ ਔਰ ਇਹਨਾਂ 'ਚ ਮੈਡੀਸਨ ਔਰ ਡਾਕਟਰ ਅਵੇਲੇਬਲ ਚਾਹੀਦਾ, ਇੱਕ ਡਾਕਟਰ, ਨਰਸ ਔਰ ਇੱਕ ਫੋਰ ਕਲਾਸ।
ਹੂੰ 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 ਲੋਕ ਅਵੇਅਰ ਨਹੀਂ ਸੀ ਇਸ ਗੱਲ ਤੋਂ।
ਔਰ ਉੱਥੇ ਨਹੀਂ, ਲੋਕਾਂ ਨੂੰ ਕੁਛ ਨਹੀਂ ਸੀ ਪਤਾ।
ਹੂੰ
ਔਰ ਜਦੋਂ ਮੈਂ ਉਹ ਜਾ ਕੇ ਡਿਸਪੈਂਸਰੀਆਂ ਚੈੱਕ ਕਰਨੀਆਂ ਸ਼ੁਰੂ ਕੀਤੀਆਂ, ਲੋਕਾਂ ਨੂੰ ਪਤਾ ਲੱਗ ਗਿਆ ਔਰ ਮੈਂ ਦਵਾਈ ਉੱਥੇ ਅਵੇਲੇਬਲ ਕਰਵਾਈ। ਉਦੋਂ ਸਾਡੀ ਮੀਟਿੰਗ ਚੰਡੀਗੜ੍ਹ ਹੁੰਦੀ ਹੁੰਦੀ ਸੀਗੀ। ਮੈਂ ਆਪਣੇ ਮੰਤਰੀ ਸਾਹਿਬ ਨੂੰ ਕਿ ਜੀ ਮੈਂ ਚੈਕਿੰਗ ਕਰਦੀ ਸੀ ਆਂਗਣਵਾੜੀ ਵੀ ਔਰ ਸਿਵਲ ਹਸਪੀਟਲ।
ਤੁਸੀਂ ਚੈਕਿੰਗ ਕਰਦੇ ਸੀ ਜਾ ਕੇ? ਇਹ ਤੁਹਾਡੇ ਅਧਿਕਾਰ ਖੇਤਰ 'ਚ ਸੀ?
ਹਾਂਜੀ, ਕਿਉਂਕਿ ਉਹ ਜ਼ਿਲ੍ਹਾ ਪ੍ਰੀਸ਼ਦ ਦੇ ਸੀਗੇ ਨਾ ਅੰਡਰ, ਸਕੂਲ ਵੀ ਔਰ ਡਿਸਪੈਂਸਰੀਜ਼ ਵੀ।
ਹੂੰ ਜੀ ਜੀ। ਹੂੰ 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 ਹੂੰ
ਔਰ ਜਿਹੜੇ ਆਪਣੇ ਜਿਹੜੇ ਪਿੰਡਾਂ ਦੇ ਛੱਪੜ ਸੀਗੇ, ਪਿੰਡਾਂ ਦੀ ਡਿਵੈਲਪਮੈਂਟ, ਉਹ ਤਾਂ ਤੁਹਾਨੂੰ ਪਤਾ ਸਰਪੰਚ ਪੰਚ ਕਰਾਉਂਦੇ ਹੀ ਹੁੰਦੇ ਆ, ਬਟ ਜਿਹੜੀ ਸਾਡੇ ਕੋਲੇ ਅਸੀਂ ਗ੍ਰਾਂਟ ਲੈ ਕੇ ਭੇਜਣੀ ਹੁੰਦੀ ਵੀ ਸਾਡੇ ਜਿਹੜੇ ਤੁਹਾਡਾ ਪਿੰਡ ਆ ਉਹਨੂੰ ਹੋਰ ਕਿਸ ਤਰ੍ਹਾਂ ਸੁੰਦਰ ਬਣਾਇਆ ਜਾ ਸਕਦਾ।
ਜੀ। ਹੂੰ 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 ਕੁਛ ਚੀਜ਼ਾਂ ਉਹ ਉਸ ਦੇ ਅੰਡਰ ਵੀ ਗ੍ਰਾਂਟਾਂ ਆਉਂਦੀਆਂ ਜ਼ਿਲ੍ਹਾ ਪ੍ਰੀਸ਼ਦ।
ਹਾਂਜੀ, ਉਹਦੇ ਅੰਡਰ ਵੀ ਆਉਂਦੀਆਂ।
ਜੀ।
ਔਰ ਹੋਰ ਵੀ ਬਹੁਤ ਜਿਹੜੇ ਮਤਲਬ ਕਿ ਇਹ ਤੇਈ ਡਿਪਾਰਟਮੈਂਟ ਸੀਗੇ ਜਿਨ੍ਹਾਂ ਬਾਰੇ ਉਹਨਾਂ ਨੂੰ ਪਤਾ ਹੀ ਨਹੀਂ ਸੀਗਾ।
ਹੂੰ
ਵੀ ਕਿਸ ਤਰ੍ਹਾਂ ਇਹਨਾਂ ਨੂੰ ਚੈਕਿੰਗ ਕਰਨਾ, ਕੀ ਕੀ ਇਹਨਾਂ 'ਚ ਚਾਹੀਦਾ, ਕੌਣ ਕੌਣ ਇਹਨਾਂ ਨੂੰ ਚੈੱਕ ਕਰ ਸਕਦਾ, ਕੌਣ ਕੌਣ ਇੱਥੇ ਬੈਠ ਸਕਦਾ, ਕੌਣ ਕੌਣ ਕੀ ਕਰ ਸਕਦਾ, ਉਹ ਲੋਕਾਂ ਨੂੰ ਮੈਂ ਦੱਸਿਆ।
ਜੀ। ਹੂੰ ਅੱਛਾ।
ਉਹਨਾਂ ਲੋਕਾਂ ਨੂੰ ਮਤਲਬ ਕਿ ਲੋਕ ਬਹੁਤ ਖੁਸ਼ ਹੈ। ਔਰ ਮੈਂ ਇਹੋ ਜਿਹਾ ਆਫਿਸ ਬਣਾਇਆ ਸੀ ਵਧੀਆ ਪੈਸੇ ਲਾ ਕੇ ਉੱਥੇ ਕਿ ਜਿਹੜੇ ਲੋਕ ਸੀਗੇ, ਕਿਉਂਕਿ S S P D C ਉੱਥੇ ਬੈਠਣ ਨਹੀਂ ਦਿੰਦੇ ਸਾਡੇ ਗਰੀਬ ਲੋਕ ਜਦੋਂ ਕੰਮਾਂ ਕਾਰਾਂ ਨੂੰ ਜਾਂਦੇ।
ਹੂੰ ਜੀ। ਹੂੰ ਹੂੰ
ਔਰ ਮੈਂ ਹਰ ਇੱਕ ਨੂੰ ਕਿਹਾ ਸੀ ਵੀ ਜਦੋਂ ਤੁਹਾਡਾ ਕੰਮ ਹੈ, ਜਿੰਨਾ ਟਾਈਮ ਲੱਗਦਾ, ਇੱਥੇ ਪਾਣੀ ਪੀਓ, ਚਾਹ ਪੀਓ, ਔਰ ਫਿਰ ਤੁਸੀਂ ਜਦੋਂ ਤੁਹਾਡਾ ਟਾਈਮ ਹੈ ਉਹ ਇੱਥੋਂ ਜਾ ਕੇ ਆਪਦਾ, ਜਦੋਂ ਤੁਹਾਡੀ ਅਪੁਆਇੰਟਮੈਂਟ ਹੈ, ਜਾ ਕੇ ਆਪਦਾ ਕੰਮ ਕਰਾ ਕੇ ਜਾਓ।
ਠੀਕ ਹੈ, ਹੁਣ ਤੁਹਾਨੂੰ ਉਹਦਾ ਲਾਭ ਮਿਲ ਸਕਦਾ ਹੈ।
ਜੀ।
ਮੁਹੰਮਦ ਸਦੀਕ ਸਾਹਿਬ ਦੀ ਟਿਕਟ ਕੱਟੀ ਗਈ ਹੈ, ਉਹੀ ਟਿਕਟ ਤੁਹਾਨੂੰ ਮਿਲੀ ਹੈ। ਸਦੀਕ ਸਾਹਿਬ ਜ਼ਾਹਿਰ ਜਿਹੀ ਗੱਲ ਹੈ ਕਿ ਆਪਣੀ ਹਾਈ ਕਮਾਂਡ ਦੇ ਨਾਲ ਨਾਰਾਜ਼ ਹੋਣਗੇ। ਤੁਹਾਡੀ ਕੋਈ ਗੱਲ ਹੋਈ ਸਦੀਕ ਸਾਹਿਬ ਨਾਲ?
ਮੈਨੂੰ ਤਾਂ ਨਹੀਂ ਲੱਗਦਾ ਵੀ ਉਹ ਨਾਰਾਜ਼ ਹੋਣਗੇ।
ਹੂੰ
Is be happy. ਉਹਨਾਂ ਨੇ ਬਹੁਤ ਵਧੀਆ ਆਪਦਾ ਜਿਹੜਾ ਪੰਜ ਸਾਲ ਹੈ ਕੱਢੇ ਆ, ਲੋਕਾਂ 'ਚ ਵਿਚਰਦੇ ਰਹੇ ਆ।
ਜੀ ਜੀ। ਹੂੰ
ਇਹ ਹਾਈ ਕਮਾਂਡ ਦਾ ਫੈਸਲਾ, ਮੇਰੇ 'ਚ ਇਹਦਾ ਕੋਈ ਕਸੂਰ ਨਹੀਂ ਹੈਗਾ। ਕਿਉਂ ਕੱਟੀ ਗਈ, ਕਿਉਂ ਕੱਟੀ ਗਈ?
ਮੈਂ ਕਸੂਰ ਦੀ ਗੱਲ ਹੀ ਨਹੀਂ ਕਰ ਰਿਹਾ ਜੀ, ਮੈਂ ਕਸੂਰ ਦੀ ਗੱਲ ਹੀ ਨਹੀਂ ਕਰ ਰਿਹਾ। ਐਕਚੁਅਲੀ ਜਦੋਂ ਜਦੋਂ ਬੰਦਾ ਵਰਕ ਕਰ ਰਿਹਾ, ਉਹਨੂੰ ਉਮੀਦ ਤਾਂ ਹੁੰਦੀ ਹੈ ਨਾ ਕਿ ਹਾਈ ਕਮਾਂਡ ਉਹਨਾਂ ਉਹਨਾਂ ਨੂੰ ਇਹ ਇਹ ਟਿਕਟ ਦੁਬਾਰਾ ਦੇ ਸਕਦੀ ਹੈ, ਜਾਂ ਕਿਉਂਕਿ ਭਾਵਨਾਵਾਂ ਹੁੰਦੀਆਂ ਬੰਦਿਆਂ ਦੀਆਂ। ਜਦੋਂ ਅਜਿਹਾ ਨਹੀਂ ਹੁੰਦਾ ਤਾਂ ਜ਼ਾਹਿਰ ਤੌਰ ਤੇ ਥੋੜ੍ਹੀ ਨਾਰਾਜ਼ਗੀ ਹੋਵੇ, ਬਹੁਤੀ ਹੋਵੇ, ਥੋੜ੍ਹੀ ਬਹੁਤੀ ਤਾਂ ਹੁੰਦੀ ਹੈ। ਮਤਲਬ ਫੋਨ ਤੇ ਗੱਲ ਹੋਈ ਉਹਨਾਂ ਨਾਲ?
ਪਰ ਉਹਨਾਂ ਨੇ ਹਾਲੇ ਤੱਕ ਜੇ ਹੁੰਦੀ ਰਹਿੰਦੀ ਹੈ। ਔਰ ਲੋਕਾਂ ਨੇ ਨੂੰ ਉਹ ਕਹਿ ਰਹੇ ਆ ਕਿ ਮੈਂ ਪੂਰੀ ਸਪੋਰਟ ਕਰੂੰਗਾ, ਮੈਂ ਹੈਪੀ ਆ ਕਿ ਸਾਡੀ ਬੇਟੀ ਆ ਉਹ, ਮੈਂ ਉਹਨਾਂ ਦੀ ਪੂਰੀ ਸਪੋਰਟ ਕਰੂੰਗਾ, ਉਹਨਾਂ ਦੇ ਨਾਲ ਚੱਲੂੰਗਾ।
ਜੀ। ਹੂੰ
ਔਰ ਜਿੰਨੇ ਵੀ ਹੋਰ ਕੈਂਡੀਡੇਟ ਸੀ ਉਹ ਵੀ ਸਾਰੇ ਮੇਰੇ ਨਾਲ ਆ, ਉਹ ਵੀ ਕਹਿੰਦੇ ਆ ਵੀ ਕੋਈ ਗੱਲ ਨਹੀਂ, ਅਸੀਂ ਮੈਡਮ ਦੀ ਸਪੋਰਟ ਕਰਾਂਗੇ, ਬਹੁਤ ਵਧੀਆ ਨੇਚਰ ਦੇ। ਔਰ ਮੇਰੀ ਨੇਚਰ ਆ ਜਿਹੜੀ ਵੈਸੇ ਹੀ ਮੈਂ ਲੋਕਾਂ ਨੂੰ ਵੈਸੇ ਪਿਆਰ ਕਰਦੀ ਹੈ।
ਹੂੰ ਅੱਛਾ।
ਔਰ ਮੈਂ ਇਹਦਾ ਜਿਹੜਾ ਇਹ ਮੇਰੀ ਨੇਚਰ ਹੈ, ਗੋਡ ਨੇ ਮੈਨੂੰ ਗਿਫਟ ਦਿੱਤਾ ਹੋਇਆ, ਔਰ ਮੈਂ ਇਹਦਾ ਪੂਰਾ ਲਾਈਕ ਲੋਕ ਲੋਕ ਸੋਚਦੇ ਵੀ ਬਹੁਤ ਵਧੀਆ ਇਹਨਾਂ ਦੀ ਨੇਚਰ, ਜਿਹੜੀ ਨੇਚਰ ਹੈ ਉਹ ਸਾਨੂੰ ਬਹੁਤ ਅੱਗੇ ਲੈ ਕੇ ਜਾਂਦੀ ਹੈ।
ਜੀ। ਹੂੰ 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 ਅੱਛਾ, ਚਲੋ ਮੈਂ ਹੋ ਸਕਦਾ ਸਮੇਂ ਤੋਂ ਪਹਿਲਾਂ ਸਵਾਲ ਕਰ ਰਿਹਾ ਹਾਂ, ਕਿਉਂਕਿ ਕੱਲ੍ਹ ਹੀ ਤੁਹਾਡੀ ਟਿਕਟ ਅਨਾਉਂਸ ਹੋਈ, ਅਗਲੇ ਦਿਨ ਇੰਟਰਵਿਊ ਕਰ ਰਿਹਾ ਮੈਂ। ਤੁਹਾਡੇ ਧਿਆਨ 'ਚ ਹੈ ਕਿ ਫਰੀਦਕੋਟ ਦੇ ਵਿੱਚ ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਪਿੱਛੇ ਨਹੀਂ ਹੋ ਸਕੀਆਂ, ਤੁਸੀਂ ਕਰਨਾ ਚਾਹੋਗੇ, ਜੋ ਜੋ ਇੱਕ ਮੈਂਬਰ ਪਾਰਲੀਮੈਂਟ ਦੇ ਅਧਿਕਾਰ ਖੇਤਰ 'ਚ ਹੁੰਦਾ ਹੈ? ਕਿਉਂਕਿ ਜ਼ਾਹਿਰ ਜਿਹੀ ਗੱਲ ਹੈ ਕਿ ਜਿਹੜੀ ਸਮੱਸਿਆ ਹੈ ਉਹਨੂੰ ਤੁਸੀਂ ਰੇਜ਼ ਕਰਨਾ ਹੈ ਮੈਂਬਰ ਪਾਰਲੀਮੈਂਟ ਬਣ ਕੇ ਲੋਕ ਸਭਾ ਦੇ ਅੰਦਰ, ਔਰ ਉਸ ਦਾ ਹੱਲ ਕਰਵਾਉਣਾ ਤੁਹਾਡੀ ਜ਼ਿੰਮੇਵਾਰੀ ਹੁੰਦੀ ਹੈ ਕਿ ਮੈਂ ਇਸ ਨੂੰ ਹੱਲ ਵੀ ਕਰਵਾ ਕੇ ਲੈ ਕੇ ਜਾਵਾਂ। ਉਹਨਾਂ ਦੇ ਵਿੱਚੋਂ ਕੁਝ ਹੈ ਤੁਹਾਡੇ ਧਿਆਨ ਦੇ ਅੰਦਰ ਕਿ ਕੀ ਹੈ ਫਰੀਦਕੋਟ ਦੇ ਵਿੱਚ ਅਜਿਹਾ ਕਰਵਾਉਣਾ?
ਸਭ ਤੋਂ ਪਹਿਲਾਂ ਤਾਂ ਜਿਹੜਾ ਖੇਡ ਸਟੇਡੀਅਮ ਹੈ ਉਹਦੀ ਹਾਲਤ ਬਹੁਤ ਨਾਜ਼ੁਕ ਹੈ।
ਹੂੰ ਜੀ।
ਮੈਂ ਉੱਥੇ ਖੇਡਦੀ ਰਹੀ ਹਾਂ, ਮੈਨੂੰ ਉਹਦੀ ਜਦ ਜੀ ਜੀ ਉੱਥੇ ਮੈਂ ਬਾਸਕਟਬਾਲ ਦੀ ਪਲੇਅਰ ਸੀ ਔਰ ਮੈਂ ਐਵਰੀ ਡੇ ਉੱਥੇ ਗੇਮ ਕਰਦੀ ਹੁੰਦੀ ਸੀਗੀ।
ਫਰੀਦਕੋਟ ਵਾਲੇ ਨਹਿਰੂ ਸਟੇਡੀਅਮ ਦੀ ਗੱਲ ਕਰ ਰਹੇ ਹੋ ਤੁਸੀਂ? ਜੀ। ਹੂੰ
ਔਰ ਮੇਰੇ ਹਸਬੈਂਡ ਵੀ ਕਬੱਡੀ ਪਲੇਅਰ ਆ। ਸਾਡਾ ਮਤਲਬ ਕਿ ਅਸੀਂ ਗੇਮਾਂ ਨਾਲ ਵੀ ਜੁੜੇ ਹੋਏ ਹਾਂ।
ਹੂੰ
ਸਭ ਤੋਂ ਪਹਿਲਾਂ ਤਾਂ ਮੈਂ ਉਸ ਉਹਦੇ ਵੱਲ ਧਿਆਨ ਦਊਂਗੀ ਕਿ ਉੱਥੋਂ ਬਹੁਤ ਬੱਚੇ ਆ ਜਿਹੜੇ ਅੱਜ ਵਰਲਡ ਲੈਵਲ 'ਤੇ ਪਲੇਅਰ ਨਿਕਲੇ ਹੋਏ ਆ।
ਬਿਲਕੁਲ ਬਿਲਕੁਲ ਬਿਲਕੁਲ। ਹੂੰ
ਔਰ ਮੈਂ ਉੱਥੇ ਇੱਕ ਸਾਡੇ ਮੈਡੀਕਲ ਜਿਹੜਾ ਹੈਗਾ ਕਾਲਜ, ਉਹਦੀ ਹਾਲਤ ਵੀ ਬਹੁਤ ਨਾਜ਼ੁਕ ਹੈ।
ਹੂੰ
ਉੱਥੇ ਵੀ ਅਸੀਂ ਕੋਸ਼ਿਸ਼ ਕਰਾਂਗੇ ਵੀ ਅਸੀਂ ਉੱਥੇ ਡਾਕਟਰ ਡਾਕਟਰ ਵੀ ਹੈ ਨਹੀਂ ਉੱਥੇ, ਡਾਕਟਰ ਵੀ ਲਿਆਉਣ ਦੀ ਕੋਸ਼ਿਸ਼ ਕਰਾਂਗੇ।
ਹੂੰ
ਔਰ ਅੱਜ ਜਿਹੜੇ ਮੈਂ ਜਦੋਂ ਟੀਚਰ ਸੀ, ਮੈਂ ਤੇਰਾਂ ਸਾਲ ਟੀਚਰ, ਗੌਰਮੈਂਟ ਟੀਚਰ ਰਹੀ ਹਾਂ, ਉਦੋਂ ਰੈਗੂਲਰ ਭਰਤੀ ਹੁੰਦੀ ਸੀਗੀ ਟੀਚਰਾਂ ਦੀ ਜਾਂ ਹੋਰ ਜਿਹੜੇ ਡਿਪਾਰਟਮੈਂਟ ਉੱਥੇ।
ਜੀ ਹੂੰ
ਅੱਜ ਮੈਂ ਦੇਖਦੀ ਹਾਂ ਨਾ ਜਦੋਂ ਦੋ ਜਾਂ ਤਿੰਨ ਟੀਚਰ ਸਕੂਲ 'ਚ ਬੈਠੇ, ਔਰ ਸਾਡੇ ਟਾਈਮ 'ਚ ਪੰਦਰਾਂ ਵੀਹ ਟੀਚਰ ਹੁੰਦੇ ਸੀ, ਔਰ ਬੱਚੇ, ਮੇਰੀ ਕਲਾਸ 'ਚ ਖੁਦ ਡੇਢ ਸੌ ਬੱਚਾ ਹੁੰਦਾ ਸੀ ਜਿਨ੍ਹਾਂ ਨੂੰ ਮੈਂ ਪੜ੍ਹਾਉਂਦੀ ਰਹੀ ਹਾਂ।
ਹੂੰ
ਔਰ ਅੱਜ ਬੱਚੇ ਆ ਜਿਹੜੇ, ਕੋਈ ਬੱਚਾ ਨਹੀਂ ਗਾ ਸਕੂਲਾਂ 'ਚ, ਔਰ ਟੀਚਰ ਹੈ ਨਹੀਂ ਤੇ ਬੱਚੇ ਵੀ ਕਿੱਥੋਂ ਜਾਣਗੇ?
ਹੂੰ ਹੂੰ
ਬਹੁਤ ਹਾਲਤ ਖਰਾਬ ਹੈ, ਸਥਿਤੀ ਜਿਹੜੀ ਬਹੁਤ ਵਿਗੜ ਚੁੱਕੀ ਹੈ।
ਜੀ
ਲਾਅ ਐਂਡ ਆਰਡਰ ਲੈ ਲਓ, ਆਹ ਜਿਹੜੀਆਂ ਆਹ ਲਾਈਕ ਕੋਈ ਵੀ ਇਹੋ ਜਿਹੀ, ਮੈਂ ਤੁਹਾਨੂੰ ਬਹੁਤ ਜ਼ਿਆਦਾ ਚੀਜ਼ਾਂ ਹੈ ਜਿਹੜੀਆਂ ਮੈਂ ਤੁਹਾਨੂੰ ਦੱਸ ਨਹੀਂ ਸਕਦੀ।
ਹੂੰ
ਤੁਹਾਨੂੰ ਵੀ, ਤੁਸੀਂ ਵੀ ਜਾਣਦੇ ਹੋ, ਸਮਝਦਾਰ, ਇਸੇ ਸਮਾਜ 'ਚ ਤੁਸੀਂ ਵੀ ਵਿਚਰਦੇ ਆ, ਤੁਹਾਨੂੰ ਮੇਰੇ ਤੋਂ ਬੈਟਰ ਪਤਾ ਹੈ।
ਜੀ ਹੂੰ ਹੂੰ
ਪਰ ਜਿਹੜੀਆਂ ਅੱਜ ਚੀਜ਼ਾਂ ਹੋ ਰਹੀਆਂ, ਸਾਡੇ ਬੱਚੇ ਆ ਜਿਹੜੇ ਵਿਦੇਸ਼ ਕਿਉਂ ਜਾ ਰਹੇ ਆ? ਕਿ ਉਹਨਾਂ ਨੂੰ ਜੋਬਾਂ ਨਹੀਂ ਮਿਲ ਰਹੀਆਂ।
ਹੂੰ ਹੂੰ
ਜੋਬਾਂ ਨਹੀਂ ਮਿਲ ਰਹੀਆਂ ਕਰਕੇ ਉਹ ਨਸ਼ਿਆਂ ਵੱਲ ਜਾਂਦੇ ਆ। ਅਗਰ ਬੱਚਾ ਜੋਬ ਕਰਦਾ ਹੋਊਗਾ, ਉਹ ਉਸ 'ਚ ਬਿਜ਼ੀ ਰਹੂਗਾ, ਆਪਣੇ ਸਮੇਂ 'ਤੇ ਜਾਊਗਾ, ਸਮੇਂ 'ਤੇ ਕੰਮ ਕਰਕੇ ਘਰੇ ਆਊਗਾ, ਉਹਦਾ ਧਿਆਨ ਗਲਤ ਪਾਸੇ ਨਹੀਂ ਜਾਊਗਾ।
ਜੀ ਹੂੰ ਜੀ
ਇਸੇ ਕਰਕੇ ਨਸ਼ਾ ਜਿਹੜਾ ਬਹੁਤ ਜ਼ਿਆਦਾ ਵੱਧ ਚੁੱਕਾ ਹੈ। ਬੀਬੀਆਂ ਭੈਣਾਂ ਜਿਨ੍ਹਾਂ ਦੇ ਨੌਜਵਾਨ ਬੱਚੇ, ਜਦੋਂ ਉਹਨਾਂ ਨੂੰ ਪ੍ਰੋਬਲਮ ਆਉਂਦੀ ਹੈ, ਮੈਂ ਖੁਦ ਇਹ ਲੇਡੀਜ਼ ਦੇਖੀਆਂ ਹੋਈਆਂ, ਮੈਂ ਮੇਰਾ ਵੀ ਮਤਲਬ ਕਿ ਆਂਸੂ ਨਿਕਲ ਆਉਂਦੇ ਜਦੋਂ ਮੈਂ ਉਹਨਾਂ ਨੂੰ, ਉਹ ਮੇਰੇ ਨਾਲ ਗੱਲਾਂ ਕਰਦੀਆਂ ਅਤੇ ਮੈਂ ਦੇਖਦੀ ਹਾਂ ਬੱਚਿਆਂ ਨੂੰ, ਬਹੁਤ ਮਾੜਾ ਹਾਲ ਹੈ।
ਹੂੰ ਹੂੰ
ਮੈਂ ਰੱਬ ਦਾ ਲੱਖ ਲੱਖ ਸ਼ੁਕਰ ਕਰਦੀ ਹਾਂ ਕਿ ਜਿਵੇਂ ਮੈਨੂੰ ਬੱਚੇ ਦਿੱਤੇ ਨਾ ਪਰਮਾਤਮਾ ਨੇ, ਉਹ ਜਿਹੇ ਸਭ ਨੂੰ ਦੇਈ ਪਰਮਾਤਮਾ, ਕਿਸੇ ਦੇ ਬੱਚੇ ਨੂੰ ਮਾੜੇ ਪਾਸੇ ਨਾ ਲਾਈ, ਉਹਨੂੰ ਸੁਮੱਤ ਬਖਸ਼ੀ।
ਜੀ ਹੂੰ ਜੀ
ਲੋਕਾਂ ਦੇ ਨੌਜਵਾਨ ਬੱਚੇ ਜਦੋਂ ਚਲੇ ਜਾਂਦੇ ਆ, ਬਹੁਤ ਦੁੱਖ ਹੁੰਦਾ।
ਹੂੰ ਬਿਲਕੁਲ। ਚਲੋ ਹੁਣ ਗੱਲ ਇਹ ਹੈ ਕਿ ਬਹੁਤ ਛੋਟਾ ਇੰਟਰਵਿਊ ਕਰਾਂਗੇ ਆਪਾਂ ਅੱਜ ਤਾਂ। ਇਸ ਤੋਂ ਅੱਗੇ ਤੁਸੀਂ ਕੰਪੇਨ 'ਚ ਸ਼ੁਰੂ ਹੋ ਲਓ, ਉਸ ਤੋਂ ਬਾਅਦ ਅਗਲਾ ਜਿਹੜਾ ਇੰਟਰਵਿਊ ਹੋਊਗਾ, ਤੁਸੀਂ ਪਹਿਲਾਂ ਧਰਾਤਲ ਨੂੰ ਚੰਗੀ ਤਰ੍ਹਾਂ ਸਮਝ ਲਓ, ਫਿਰ ਅਗਲੇ ਸਵਾਲ ਕਰਾਂਗੇ। ਤੁਹਾਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ ਨੇ ਔਰ ਅਸੀਂ ਉਮੀਦ ਕਰਦੇ ਹਾਂ ਕਿ ਲੋਕ ਭਰੋਸਾ ਕਰਨ, ਜੋ ਗੱਲਾਂ ਬੀਬਾ ਜੀ ਹੋਰਾਂ ਨੇ ਕਹੀਆਂ ਨੇ ਉਹਨਾਂ ਤੇ ਭਰੋਸਾ ਕਰਨ, ਭਰੋਸਾ ਕਰਕੇ ਉਸ ਤੋਂ ਅਗਲਾ ਫੈਸਲਾ ਲੈਣ।
ਕੋਈ ਗੱਲ। Thank you ਜੀ, thank you so much.
ਫਿਲਹਾਲ ਫਰੀਦਕੋਟ ਪੂਰੇ ਲੋਕ ਸਭਾ ਹਲਕੇ ਦੇ ਲੋਕਾਂ ਦੇ ਹੱਥ ਦੇ ਵਿੱਚ ਹੈ ਕਿ ਉਹਨਾਂ ਨੇ ਜਿੱਤ ਦਾ ਤਾਜ ਕਿਸ ਦੇ ਸਿਰ ਤੇ ਰੱਖਣਾ। ਫਿਲਹਾਲ ਮੈਨੂੰ ਤੇ ਮੇਰੇ ਸਹਿਯੋਗੀ ਗੁਰਸਿਮਰਨ ਸਿੰਘ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।